ਇਹ ਹਾਂਜੀ ਸਰ, ਅੱਜ ਪਿੰਡ ਕਾਲਾ ਸੰਘਿਆਂ ਵਿਖੇ ਔਰ ਉੱਨੀ ਸੌ ਚੁਰਾਸੀ ਦੇ ਸ਼ਹੀਦ ਦੇ ਪਰਿਵਾਰ, ਸ਼ਹੀਦਾਂ ਦੇ ਪਰਿਵਾਰਾਂ ਵਾਸਤੇ ਔਰ ਹੜ੍ਹ ਪੀੜਤਾਂ ਜਿਹੜੇ ਸੀਗੇ ਉਹਨਾਂ ਵਾਸਤੇ ਆਰਥਿਕ ਮਦਦ ਕਰਨ ਆਏ ਹੋ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਕਾਲਾ ਸੰਘਿਆਂ ਦੇ ਗੁਰਦੁਆਰਾ ਸਾਹਿਬ ਅ, ਬਾਬਾ ਕਾਹਨ ਦਾਸ ਜੀ ਦੇ, ਤੇ ਸਾਡੇ ਨਾਲ ਖੜੇ ਨੇ ਹੈੱਡ ਗ੍ਰੰਥੀ ਭਾਈ ਸਾਹਿਬ ਹੁਣੀ ਤੇ ਇਹ ਸੇਵਾ ਕਰਦੇ ਭਾਈ ਸਾਹਿਬ ਹੁਣੀ, ਤੇ ਸਾਡੇ ਨਾਲ ਪਰਿਵਾਰ ਖੜੇ ਆ। ਤੇ ਇਹ ਸੇਵਾ ਜਿਹੜੀ ਹੈਗੀ ਆ, ਇਹ ਸਪੇਨ ਦੀ ਸੰਗਤ ਵੱਲੋਂ ਭੇਜੀ ਗਈ ਆ, ਤੇ ਕਾਫੀ ਦਿਨਾਂ ਤੋਂ ਅਸੀਂ ਸੇਵਾ ਉਧਰ ਡੇਰਾ ਬਾਬਾ ਨਾਨਕ ਕਰ ਰਹੇ ਸੀਗੇ, ਤੇ ਭਾਈ ਸਾਹਿਬ ਭਾਈ ਅਵਤਾਰ ਸਿੰਘ ਹੁਣਾਂ ਨੇ ਕਾਫੀ ਦਿਨਾਂ ਤੋਂ ਕੰਟੈਕਟ ਸੀ ਮੇਰੇ ਨਾਲ, ਤੇ ਇਹਨਾਂ ਕਿਹਾ ਵੀ ਇੱਥੇ ਵੀ ਆਪਣੇ ਕੋਲ ਸੰਗਤ ਹੈਗੀ ਹੈ ਜਿਨ੍ਹਾਂ ਨੂੰ ਬਹੁਤ ਜ਼ਰੂਰਤ ਆ। ਤੇ ਅੱਜ ਇਸ ਕਰਕੇ ਅਸੀਂ ਗੁਰਦੁਆਰਾ ਸਾਹਿਬ ਪਹੁੰਚੇ ਸੀਗੇ। ਤੇ ਮੈਂ ਬੇਨਤੀ ਕਰੂੰਗਾ ਕਿ ਇਹ ਵੀ ਹੜ੍ਹ ਪੀੜਤਾਂ ਵਾਸਤੇ ਤੇ ਸੰਗਤ ਸਪੇਨ ਦੀ ਵਾਸਤੇ ਜ਼ਰੂਰ ਕੁਛ ਨਾ ਕੁਛ ਬੋਲਣ।
ਅੱਜ ਇਹ ਸਰ ਇੱਕ ਸਵਾਲ, ਇਹ ਜਿਹੜੀ ਸੇਵਾ ਕਰ ਰਹੇ ਆ ਤੁਸੀਂ ਸਪੇਨ ਵੱਲੋਂ, ਸਪੇਨ ਦੀ ਸੰਗਤ ਵੱਲੋਂ, ਇਹ ਆਲ ਪੰਜਾਬ ਦੇ ਵਿੱਚ ਕਰ ਰਹੇ ਆ ਜਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਬਿਲਕੁਲ, ਪੰਜਾਬ ਦੇ ਵਿੱਚ ਜਿੱਥੇ ਵੀ ਸਾਨੂੰ ਪਤਾ ਲੱਗਦਾ ਕਿ ਸ- ਅਹ ਜ- ਜ਼ਰੂਰਤਮੰਦ ਹੈਗੇ ਆ ਪਰਿਵਾਰ, ਤਾਂ ਅਸੀਂ ਉੱਥੇ ਜਾ ਕੇ ਸੇਵਾ ਕਰਦੇ ਹਾਂ।
ਇੱਕ ਮਿੰਟ, ਇਹ ਹੁਣ ਤੱਕ ਕਿੰਨੇ ਕੁ ਪਰਿਵਾਰਾਂ ਦੀ ਜਿਹੜੀ ਤੁਸੀਂ ਆਰਥਿਕ ਮਦਦ ਕਰ ਚੁੱਕੇ ਹੋ ਜੀ?
ਡੇਰਾ ਬਾਬਾ ਨਾਨਕ ਦੇ ਰਮਦਾਸ ਦੇ ਵਿੱਚ ਦਸ ਪੰਦਰਾਂ ਪਿੰਡ ਸੀਗੇ ਜਿੱਥੇ ਅਸੀਂ ਜਾ ਕੇ ਅਹ ਹੜ੍ਹ ਪੀੜਤ ਸੀਗੇ, ਉਹਨਾਂ ਨੂੰ ਅਸੀਂ ਅਹ ਬੀਜ ਦਿੱਤਾ, ਖਾਦ ਦਿੱਤੀ ਆ ਤੇ ਡੀਜ਼ਲ ਦਾ ਸੇਵਾ ਕੀਤੀ ਆ।
ਹੁਣ ਤੱਕ ਕਿੰਨੇ ਕੁ ਲੋਕਾਂ ਦੀ ਜਿਹੜੀ ਆਰਥਿਕ ਪੱਖੋਂ ਕਿੰਨੇ ਕੁ ਲੱਖ ਦੀ ਜਿਹੜੀ ਉਹ ਮਦਦ ਕਰ ਚੁੱਕੇ?
ਇਹ ਜੀ ਚਾਲੀ ਕੁ ਲੱਖ ਰੁਪਏ ਦੀ ਸ- ਸੇਵਾ ਅਸੀਂ ਜਿਹੜੀ ਆ ਉੱਥੇ ਉਧਰਲੇ ਪਾਸੇ ਨਿਭਾ ਚੁੱਕੇ ਹਾਂ।
ਇਹ ਜਿਹੜੀ ਆਰਥਿਕ ਮਦਦ ਹੈ ਇਸੇ ਤਰ੍ਹਾਂ ਨਿਰੰਤਰ ਜਾਰੀ ਰਹੂਗੀ ਜੀ?
ਬਿਲਕੁਲ ਜੀ, ਅਸੀਂ ਸ਼ੁਰੂ ਤੋਂ ਪਿੱਛੇ ਵੀ ਕਰਦੇ ਆਏ ਹਾਂ। ਪਿਛਲੇ ਸਮੇਂ ਦੇ ਵਿੱਚ ਆਪ ਜੀ ਨੂੰ ਪਤਾ ਹੋਣਾ ਕਿ ਸਪੇਨ ਦੇ ਵਿੱਚ ਵੀ ਹੜ੍ਹ ਆਏ ਸੀ, ਫਲੱਡ ਆਏ ਸੀ, ਉੱਥੇ ਵੀ ਸਾਡੀ ਸੰਗਤ ਨੇ ਔਰ ਸਿੱਖਾਂ ਨੇ ਅੱਗੇ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਚਾਰ ਮਹੀਨੇ ਉੱਥੇ ਸੇਵਾ ਚੱਲੀ ਹੈ, ਤੇ ਉੱਥੇ ਵੀ ਉੱਥੇ ਦੀ ਸਰਕਾਰ ਨੇ ਵੀ ਬੜਾ ਮਾਣ ਸਤਿਕਾਰ ਦਿੱਤਾ ਸਾਨੂੰ।
ਇਹ ਸਰ ਕਦੋਂ ਕੁ ਜਿਹੜੀ ਕਿੰਨੇ ਕੁ ਟਾਈਮ ਤੋਂ ਸੇਵਾ ਕਰਦੇ ਆ ਆ ਰਹੇ ਹੋ ਜੀ?
ਇਹ ਜੀ ਸ਼ੁਰੂ ਤੋਂ ਜਦੋਂ ਦੀ ਹੋਸ਼ ਫੜੀ ਆ, ਇਹ ਸੇਵਾ ਦਾ ਪ- ਪੱਖ ਤੋਂ ਉਦੋਂ ਚ- ਉਦੋਂ ਦਾ ਹੀ ਚੱਲਦਾ ਆ ਰਿਹਾ, ਕਿਉਂਕਿ ਸੇਵਾ ਅਸੀਂ ਕੀ ਕਰਨੀ ਆ, ਮਹਾਰਾਜ ਸਿਰ ਤੇ ਹੱਥ ਰੱਖਣ ਤੇ ਉਹ ਆਪ ਹੀ ਕਰਵਾ ਲੈਂਦੇ ਆ। ਤੇ ਜਿਹੜੇ ਵੀਰ ਮੇਰੇ ਉੱਥੇ ਵੀ ਬੈਠੇ ਸਪੇਨ ਦੇ ਵਿੱਚ, ਅ, ਭਾਈ ਅਮਰੀਕ ਸਿੰਘ ਹੋਣੀ, ਭਾਈ ਕੁਲਵਿੰਦਰ ਸਿੰਘ ਹੋਣੀ ਜਾਂ ਹੋਰ ਮੇਰੇ ਵੀਰ ਨਾਲ ਭਾਈ ਕਮਲਜੀਤ ਸਿੰਘ ਹੋਣੀ, ਉਹ ਸਾਰੇ ਵੱਧ ਚੜ੍ਹ ਕੇ ਹਿੱਸਾ ਕਰ ਰਹੇ ਆ। ਭਾਈ ਬਲਵੀਰ ਸਿੰਘ ਵੀਰੂ ਇਹ ਸਿੱਧ ਪਿੰਡ ਸੇਦੋਵਾਲ ਤੋਂ ਆ ਤੇ ਇਹ ਵੀ ਉੱਥੇ ਸੇਵਾ ਕਰਦੇ ਰਹਿੰਦੇ ਆ। ਤੇ ਅੱਜ ਇਹ ਵੀ ਆਏ ਹੋਏ ਸੀ ਤੇ ਮੈਂ ਇਹਨਾਂ ਨੂੰ ਨਾਲ ਲਿਆ, ਮੈਂ ਕਿਹਾ ਵੀ ਚਲੋ ਆਪਾਂ ਨਾ ਉੱਥੇ ਗੁਰਦੁਆਰਾ ਸਾਹਿਬ ਜਾਣਾ ਤੇ ਉੱਥੇ ਪ- ਪਰਿਵਾਰ ਆਏ ਆ ਜ਼ਰੂਰਤਮੰਦ, ਤੇ ਆਪਾਂ ਜਾ ਕੇ ਉਹਨਾਂ ਦਾ ਦੇਖ ਕੇ ਹਾਲ ਚਾਲ ਪੁੱਛ ਕੇ ਆਈਏ।
ਅੱਜ ਕਿੰਨੇ ਕੁ ਪਰਿਵਾਰਾਂ ਦੀ ਮਦਦ ਕਰ ਰਹੇ ਹੋ?
ਅੱਜ ਜੀ ਪੰਜ ਪਰਿਵਾਰ ਭਾਈ ਸਾਹਿਬ ਉਹਨਾਂ ਨੇ ਸੱਦੇ ਸੀਗੇ ਤੇ ਉਹਨਾਂ ਵਾਸਤੇ ਇਹ ਅਸੀਂ ਥੋੜੀ ਸੇਵਾ ਲੈ ਕੇ ਆਏ ਆ, ਤੇ ਜਿੰਨਾ ਵੀ ਗੋ- ਹੋਰ ਅੱਗੇ ਵਾ- ਹੋ ਸਕਿਆ ਜਾਂ ਇਹ ਕਹਿਣਗੇ ਤੇ ਕੋਸ਼ਿਸ਼ ਕਰਾਂਗੇ ਵੀ ਅਸੀਂ ਪਹੁੰਚ ਸਕੀਏ ਇੱਥੇ ਸੇਵਾ ਵਾਸਤੇ।
ਜੀ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਿਗੁਰਾਂ ਦਾ ਗੁਰਬਾਣੀ ਦੇ ਵਿੱਚ ਫਰਮਾਨ ਆ, ਅੜਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਈ ਦੇ ਮਹਾਵਾਕ ਅਨੁਸਾਰ ਸਾਡੇ ਬਹੁਤ ਸਤਿਕਾਰਯੋਗ ਸਪੇਨ ਦੇ ਸਾਰੇ ਹੀ ਐਨ ਆਰ I ਵੀਰ ਤੇ ਸਪੇਨ ਦੀਆਂ ਸਾਰੀਆਂ ਸੰਗਤਾਂ ਵਧਾਈ ਦੇ ਪਾਤਰ ਆ, ਜਿਨ੍ਹਾਂ ਨੇ ਵਿਦੇਸ਼ਾਂ ਵਿੱਚ ਰਹਿ ਕੇ ਆਪਣੇ ਵੀਰਾਂ ਦੀ ਬਾਂਹ ਫੜੀ ਆ। ਲੋੜਵੰਦ ਪਰਿਵਾਰ, ਜਿਵੇਂ ਚੁਰਾਸੀ ਦੇ ਦੰਗਿਆਂ ਤੋਂ ਪ੍ਰਭਾਵਿਤ ਪਰਿਵਾਰ, ਸ਼ਹੀਦ ਪਰਿਵਾਰ ਤੇ ਹੜ੍ਹ ਪੀੜਤ ਪਰਿਵਾਰ, ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਗੁਰਦੁਆਰਾ ਬਾਰਸਲੋਨਾ ਤੋਂ ਸਿੰਘ ਸਾਹਿਬ ਗਿਆਨੀ ਤੀਰਥ ਸਿੰਘ ਜੀ ਅਤੇ ਵੀਰ ਬਲਵੀਰ ਸਿੰਘ ਜੀ ਸੈਦੋਵਾਲ ਵਾਲੇ ਅੱਜ ਗੁਰਦੁਆਰਾ ਸੰਤ ਬਾਬਾ ਕਾਹਨ ਦਾਸ ਜੀ ਵਿਖੇ ਪਹੁੰਚੇ ਆ, ਪੰਜ ਲੋੜਵੰਦ ਜ਼ਰੂਰਤਮੰਦ ਪਰਿਵਾਰਾਂ ਲਈ ਸੇਵਾ ਲੈ ਕੇ, ਜਿਨ੍ਹਾਂ ਵਿੱਚ ਮਾਤਾ ਬਚਨੀ ਜੀ, ਇਹਨਾਂ ਨੂੰ ਪੈਂਤੀ ਹਜ਼ਾਰ ਰੁਪਈਆ, ਵੀਰ ਗੁਰਵਿੰਦਰ ਸਿੰਘ ਜੀ ਮਖੂਜੀਰਾ ਤੋਂ, ਜਿਹੜਾ ਕਿ ਗੁਰਸਿੱਖ ਪਾਠੀ ਅਪਾਹਜ ਆ, ਇਹਨਾਂ ਦੇ ਮਕਾਨਾਂ ਦੀ ਰਿਪੇਅਰ ਵਾਸਤੇ ਪੈਂਤੀ ਹਜ਼ਾਰ ਰੁਪਈਆ, ਬਾਬਾ ਗੁਰਚਰਨ ਸਿੰਘ ਜੀ ਪਾਠੀ ਪਿੰਡ ਡੋਗਰਾ ਵਾ, ਇਹਨਾਂ ਵਾਸਤੇ ਪੈਂਤੀ ਹਜ਼ਾਰ ਰੁਪਈਆ, ਬਾਬਾ ਲਾਲ ਸਿੰਘ ਜੀ ਇਹ ਪਿੰਡ ਚਾਹਲ ਕਲਾਂ ਗੁਰਦਾਸਪੁਰ, ਜਿਹੜੇ ਕਿ ਸ਼ਹੀਦ ਪਰਿਵਾਰਾਂ ਨਾਲ ਸੰਬੰਧਿਤ ਰੱਖਦੇ ਆ ਤੇ ਚੁਰਾਸੀ ਦੇ ਦੰਗਿਆਂ ਤੋਂ ਪ੍ਰਭਾਵਿਤ, ਇਹਨਾਂ ਲਈ ਪੈਂਤੀ ਹਜ਼ਾਰ ਰੁਪਈਏ ਦੀ ਸੇਵਾ, ਤੇ ਸਾਡੇ ਭੈਣ ਜੀ ਮਨਜੀਤ ਕੌਰ ਜੀ, ਜਿਹੜੇ ਕਿ ਅੰਮ੍ਰਿਤਸਰ ਜ਼ਿਲ੍ਹੇ ਤੋਂ ਆ, ਇਹ ਵੀ ਚੁਰਾਸੀ ਦੇ ਦੰਗਿਆਂ ਤੋਂ ਪ੍ਰਭਾਵਿਤ ਸ਼ਹੀਦ ਪਰਿਵਾਰਾਂ ਨਾਲ ਸੰਬੰਧਿਤ ਰਿਲੇਟਡ ਆ, ਇਹਨਾਂ ਲਈ ਵਾਸਤੇ ਵੀਹ ਹਜ਼ਾਰ ਰੁਪਈਏ ਦੀ ਸੇਵਾ ਜਿਹੜੀ ਆ ਅੱਜ ਸਾਡੇ ਸਿੰਘ ਸਾਹਿਬ ਗਿਆਨੀ ਤੀਰਥ ਸਿੰਘ ਜੀ ਤੇ ਬਲਵੀਰ ਸਿੰਘ ਜੀ ਸੈਦੋਵਾਲ ਐਨ ਆਰ I Spain ਤੋਂ ਇਹ ਸਾਡੇ ਕੋਲ ਪਹੁੰਚੇ ਆ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਪੇਨ ਦੀ ਸਮੂਹ ਸਾਧ ਸੰਗਤ ਦਾ ਧੰਨਵਾਦ ਕਰਦਾ ਆ ਤੇ ਬੇਨਤੀ ਕਰਦਾ ਅੱਗੇ ਤੋਂ ਵੀ ਸਾਡਾ ਇਹ ਸਾਥ ਦੇਣ ਲੋੜਵੰਦ ਪਰਿਵਾਰਾਂ ਦੀ ਸੇਵਾ ਵਾਸਤੇ। ਪ੍ਰਮਾਤਮਾ ਸਾਰੇ ਵੀਰਾਂ ਨੂੰ ਤੰਦਰੁਸਤੀ, ਚੜ੍ਹਦੀ ਕਲਾ, ਤੰਦਰੁਸਤੀ ਬਖਸ਼ਣ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਵੀ ਉਹ ਇਸੇ ਤਰ੍ਹਾਂ ਹੀ ਲੋੜਵੰਦ, ਸ਼ਹੀਦ ਤੇ ਜ਼ਰੂਰਤਮੰਦ ਪਰਿਵਾਰਾਂ ਦੀ ਬਾਂਹ ਫੜਨ ਤੇ ਉਹਨਾਂ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।